ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, 9 ਤਰੀਕ 8ਵਾਂ ਮਹੀਨਾ 2025 ਨੂੰ ਇੱਕ ਘਰੇਲੂ ਵਹਿੜ ਦੀ ਵੀਡੀਓ ਸਾਂਝੀ ਕਰ ਰਹੇ ਤੁਹਾਡੇ ਬਾਈ ਨੇ ਘਰ ਦੀ ਪਾਲੀ ਵੀ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਨੇ ਜਿਹੜੀ ਗਾਂ ਆਪਾਂ ਕਹਿ ਸਕਦੇ ਹਾਂ, ਵਹਿੜ ਕਹਿ ਸਕਦੇ ਹਾਂ, ਇਹ ਸੇਲ ਕਰਨੀ, ਵੇਚਣੀ, ਠੀਕ ਆ। ਨਵਾਂ ਜਿਹਾ ਹਣ ਹੈ ਤੇ ਰੇਟ ਬਿਲਕੁਲ ਕਾਮਨ ਜਿਹਾ ਹੋਊਗਾ ਤੇ ਨਾਲ ਵਿੱਚ ਹੀ ਜਿਹੜਾ ਵੀਡੀਓ ਵਿੱਚ ਆਪਾਂ ਰੇਟ ਜਿਹੜਾ ਫਿਕਸ ਤੁਹਾਡਾ ਕਰਾ ਦਾਂਗੇ, ਠੀਕ ਆ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਤਸੱਲੀ ਕਰ ਲੂਗਾ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਕਰਾਂ ਮਾਲਕ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਹੈਗੀ। ਜਰਸੀ ਨਾਲ ਕ੍ਰਾਸ ਵਹਿੜ ਆ ਗਈ, ਠੀਕ ਹੈ। ਆ ਜਾਓ ਵੀਰੇ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਹਾਂ ਜੀ ਹਾਂ।
ਨਾਮ ਤੇ ਆਪਣਾ ਐਡਰੈਸ ਬੋਲ ਦਈਏ।
ਨਾਮ ਮੇਰਾ ਯੁਵਰਾਜ ਸਿੰਘ ਆ, ਪਿੰਡ ਦਰਾਜ ਆ, ਤਹਿਸੀਲ ਤਪਾ ਗੀ, ਜ਼ਿਲ੍ਹਾ ਬਰਨਾਲਾ ਦਾ।
ਠੀਕ ਆ। ਪਿੰਡ ਦਰਾਜ ਵੱਡਾ ਹੀ ਆ ਗਿਆ, ਦਰਾਜ ਦਰਾਕਾ ਹੀ ਬੋਲ ਦਿੰਦੇ ਹੈਗੇ।
ਹਾਂ ਹਾਂ।
ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਜੇਠੂ ਹੈਗਾ, ਬੁੱਗਰ ਤੇ ਤਪਾ ਮੰਡੀ ਤੇ ਢਿੱਲਵਾਂ ਨਾ।
ਹਾਂ, ਜੇਠੂ ਕੇ ਬੁੱਗਰ। ਹਾਂ ਜੀ।
ਤੇ ਮੋਬਾਈਲ ਨੰਬਰ ਆਪਣਾ ਕਿੰਨਾ
99155 14117।
ਹੈ? ਘਰ ਦੀ ਹੈ ਜਾਂ ਵਪਾਰ ਦਾ ਕੰਮ ਹੈ?
ਘਰ ਦੀ ਹੈ ਜੀ ਵੀਰੇ।
ਠੀਕ ਹੈ। ਤੇ ਹੁਣ ਕਿਹੜਾ ਸੂਆ ਸੂੰਦੀ ਹੈ ਇਹ?
ਦੂਜਾ ਸੂਆ ਸੂੰਦੀ ਹੈ।
ਦੂਜਾ। ਕਿਆ ਦਿਨ ਬਾਕੀ ਪਏ ਹੈਗੇ?
ਇਹਦੇ ਪਏ 17 ਤਰੀਕ ਨੂੰ ਦਿਨ ਪੂਰੇ।
ਹਜੇ 8 9 9 10 ਦਿਨ ਬਾਕੀ ਪਏ ਨਾ।
ਹਾਂ।
ਦੁੱਧ ਕਿੰਨਾ ਕੁ ਪਾ ਦਿੰਦੀ ਆ?
ਦੁੱਧ ਪਿਛਲੇ ਸੂਏ 14 ਲੀਟਰ ਦਿੱਤਾ।
14 ਲੀਟਰ।
ਹਾਂ।
ਬਿਲਕੁਲ ਦੇਖੋ, ਸਭ ਤੋਂ ਵੱਡੀ ਗੱਲ ਸਾਫ਼ ਜੀ ਗੱਲ ਆ, ਨਹੀਂ ਕਹਿਣ ਨੂੰ ਅੱਜ ਕੱਲ੍ਹ 18 20 ਦਾ ਟ੍ਰੈਂਡ ਹੀ ਹੈਗਾ ਤੇ ਕਹਿ ਸਕਦੇ ਸੀ ਨਾ। ਤੇ ਸੂਆ ਕਿਹੜਾ ਸੂ, ਦੂਜਾ ਸੂੰਦੀ ਤੀਜਾ?
ਦੂਜਾ ਸੂੰਦੀ ਹੈ, ਦੂਜਾ।
ਦੂਜਾ। ਲੈ ਕੇ ਪਹਿਲਾਂ ਤੋਰ ਕੇ ਗੇੜਾ ਕਢਾ ਦਈਏ, ਹਜੇ ਕੱਚੀ ਪਈ ਮਿੱਤਰੋ। ਇੱਥੋਂ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਆ ਉਹ ਦਿਖਾ ਦਿੰਦਾ। ਲੇਵਾ ਲੋ ਬਹੁਤ ਸੋਹਣਾ ਗਾ। ਤੇ ਇਧਰ ਨੂੰ ਵਿਹੜੇ 'ਚ ਲੰਬੀ ਤੋਰ ਲਈ ਛੋਟੇ ਵੀਰ। ਜਰਸੀ ਨਾਲ ਕ੍ਰਾਸ ਆ ਗਿਆ, ਬੈੜ ਦਾ ਕੱਦ ਕਾਠ ਪੂਰਾ ਫੁੱਲ ਆ ਗਿਆ ਤੇ ਢਿੱਲਾਂ ਢੁੱਲਾਂ ਹਜੇ ਬਹੁਤ ਪੰਗਾ ਨੇ ਜੀ। ਤੇ 15 16 ਕਿਲੋ ਦੁੱਧ ਹੁਣ ਵੀ ਖੈਰ ਆਰਾਮ ਨਾਲ ਹੀ ਪਾ ਦੂਗੀ, ਕੋਈ ਇਹਨੂੰ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਥਣ ਤੁਹਾਨੂੰ ਬਹੁਤ ਸੋਹਣੇ ਲੱਗੇ ਹੋਏ ਨੇਗੇ ਤੇ ਕੱਦ ਕਾਠ ਬੇਲ ਸੰਭੀ ਪਲੀ ਬਹੁਤ ਸੋਹਣੀ ਆ ਗਈ, ਠੀਕ ਆ। ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਉਹ ਮੈਂ ਚੈੱਕ ਕਰਾ ਦਾਂਗਾ ਤੇ ਬੈਕ ਸਾਈਡ ਤੋਂ ਚੈੱਕ ਕਰ ਲਓ ਅਡਰ, ਠੀਕ ਆ। ਹੈ ਢਿੱਲਾਂ ਢੁੱਲਾਂ ਬਹੁਤ ਪੰਗਾ ਨੇ ਜੀ। ਤੇ ਫਿਰ ਆਪਾਂ ਛੋਟੇ ਵੀਰ ਦਾ ਜਿਹੜਾ ਮੁੱਲ ਹੈ ਲੈਣ ਦੇਣ ਜਾਂ
58,000।
58 ਪੂਰੇ ਹੀ ਲੈਣਾ ਕਿ ਵਾਧਾ ਘਾਟਾ ਹੋ ਜੂ?
ਮਾਣ ਤਾਣ ਕਰ ਦਾਂਗੇ।
ਵਧੀਆ ਕਰ ਦੇਗਾ?
ਕੋਈ ਨੀ।
ਠੀਕ ਹੈ। ਲੈ 58,000 ਜਿਹੜਾ ਵੀਰ ਨੇ ਮੁੱਲ ਕੀਤਾ, ਬਿਲਕੁਲ ਜਾਇਜ਼ ਜਿਹਾ ਮੁੱਲ ਆ, ਕੋਈ ਬਾਹਲਾ ਨਹੀਂ, ਨਹੀਂ ਆਮ ਹੋਰ ਹੁੰਦੇ ਤਾਂ ਮਤਲਬ ਖਾਣੀ 65 70 ਮੰਗ ਕੇ ਖੜ ਜਾਂਦਾ ਇਹ ਜੀ ਵਹਿੜ ਦਾ। 58,000 ਮੁੱਲ ਕੀਤਾ ਵੀਰ ਨੇ ਤੇ ਬਾਕੀ ਮਾਣ ਤਾਨ ਹੋ ਜਾਊਗਾ। ਨੰਬਰ ਇੱਕ ਵਾਰੀ ਫੇਰ ਬੋਲ ਦੀ।
99155 14117।
ਠੀਕ ਹੈ। ਤੇ ਠੰਡੀ ਸੀਲ ਹੈ ਵਧੀਆ।
ਹਾਂ ਜੀ ਹਾਂ।
ਤੇ ਫੈਟ ਫੁੱਟ ਦੀ ਕਿੰਨੀ ਕੁ ਆ ਜਾਂਦੀ, ਵਧੀਆ ਹੁੰਦੀ ਫੈਟ?
ਆਪਾਂ ਨੂੰ ਤਾਂ ਇੰਨਾ ਪਤਾ ਨਹੀਂ, ਬੁੜੀਆਂ ਹੀ ਚੋਂਦੀਆਂ।
ਅੱਛਾ, ਬੁੜੀਆਂ ਚੋਂਦਾ ਸਾਰਾ, ਉਹ ਵੀ ਸਾਂਭ ਸੰਭਾਲ ਕਰਦੇ ਆ।
ਹਾਂ।
ਠੀਕ ਹੈ। ਲੈ ਬਾਈ, ਤੇ ਮਤਲਬ ਜਰਸੀ ਦਾ ਸ਼ੌਂਕ ਬੜਾ ਆਣਾ ਤੈਨੂੰ ਨਾ, ਸ਼ੁਰੂ ਤੋਂ ਜਰਸੀ ਰੱਖਦਾ ਨਾ?
ਹਾਂ। ਹਾਂ, ਉਹ ਜਰਸੀ ਹੈਂ, ਉਹ ਖੜੀਆਂ ਜਰਸੀ ਆ ਬੈਠੀ ਇੱਕ ਇੱਧਰ।
ਕਹਿ ਕੇ ਵੀ ਰੱਖਦਾ ਘਰੇ, ਕਹਿ ਕੇ ਰੱਖਦਾ ਗਾ? ਇੱਕ ਉਧਰਲੀ ਸਾਈਡ ਤੇ ਖੜਾ, ਸਾਹਮਣੇ ਤਿੰਨ ਚਾਰ ਬੈਠੇ ਨੇ ਤੇ ਕੁਛ ਇੱਧਰ ਬਰਾਂਡੇ 'ਚ ਤਿੰਨ ਚਾਰ ਪਸ਼ੂ ਖੜੇ ਨੇ ਬਾਈ ਦੇ। ਤੇ ਕਾਫੀ ਟਾਈਮ ਤੋਂ ਮੇਰੇ ਨਾਲ ਜੁੜਿਆ ਹੋਇਆ ਹੈਗਾ ਬਾਈ ਨੂੰ ਜਰਸੀ ਦਾ ਸ਼ੌਂਕ, ਅੱਗੇ ਮੈਨੂੰ ਫੋਨ ਲਾਉਂਦਾ ਰਹਿੰਦਾ ਵੀ ਬਾਈ ਕੋਈ ਜਰਸੀ ਵਹਿੜ ਜ਼ਰੂਰ ਦਵਾ ਦੀ ਮੈਨੂੰ ਨਾ। ਤੇ ਇਹ ਵੀ ਲਗਭਗ ਜਰਸੀ ਨਾਲ ਕ੍ਰਾਸ ਹੀ ਆ ਗਿਆ। ਤੇ ਜਿਹੜੇ ਭਰਾ ਨੂੰ ਇਹ ਵੈੜ ਪਸੰਦ ਹੋਊਗੀ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।